ਸੋ POSU-NAMA ਚੈਨਲ ਦੀ ਟੀਮ ਅੱਜ ਅ, ਸਰਕਾਰੀ ਐਲੀਮੈਂਟਰੀ ਸਕੂਲ ਮਾਜਰੀ ਅਕਾਲੀਆਂ, ਬਲਾਕ ਪਟਿਆਲਾ ਦੇ ਵਿੱਚ ਮੌਜੂਦ ਹੈ ਔਰ ਮੈਂ ਦੱਸ ਦਿਆਂ ਕਿ ਅੱਜ ਇੱਥੇ ਕਾਕਾ ਰਾਮ ਵਰਮਾ ਜੀ, ਰਾਮ ਸ਼ਰਨ ਜੀ ਤੇ ਪਿੰਡ ਦੇ ਸਰਪੰਚ ਸਾਹਿਬ ਵੱਲੋਂ ਔਰ ਸਕੂਲ ਦੇ ਪ੍ਰਿੰਸੀਪਲ, ਟੀਚਰ ਸਾਹਿਬਾਨਾਂ ਦੇ ਵੱਲੋਂ ਇੱਕ ਬਹੁਤ ਵਧੀਆ ਵਰਕਸ਼ਾਪ ਜਿਹੜੀ ਹੈ ਕਿ ਭਵਿੱਖ ਦੇ ਵਿੱਚ ਬੱਚਿਆਂ ਨੇ ਕਿਸ ਤਰ੍ਹਾਂ ਸਮਾਜ ਵਿੱਚ ਵਿਚਰਨਾ ਹੈ ਔਰ ਕਿਹੜੀਆਂ-ਕਿਹੜੀਆਂ ਚੀਜ਼ਾਂ ਉਹਨਾਂ ਵਾਸਤੇ ਜ਼ਰੂਰੀ ਨੇ ਔਰ ਕਿਹੜੀਆਂ-ਕਿਹੜੀਆਂ ਚੀਜ਼ਾਂ ਤੋਂ ਉਹਨਾਂ ਨੂੰ ਬਚਣ ਦੀ ਜ਼ਰੂਰਤ ਹੈ। ਹੁਣ ਤੁਸੀਂ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਇਹਨਾਂ ਦਿਨਾਂ ਵਿੱਚ ਹੜ੍ਹ ਆਏ ਹੋਏ ਨੇ ਔਰ ਹੜ੍ਹ ਦੀ ਸਮੱਸਿਆ ਜਿਹੜੀ ਹੈ ਉਹ ਅਜੇ ਵੀ ਬਰਕਰਾਰ ਹੈ, ਲੇਕਿਨ ਵੱਡੀ ਗੱਲ ਇੱਥੇ ਹੈ ਕਿ ਹੜ੍ਹ ਤੋਂ ਬਾਅਦ ਜਿਹੜੇ ਰਿਜ਼ਲਟ ਆ ਰਹੇ ਨੇ, ਜੋ ਭਵਿੱਖਬਾਣੀਆਂ ਹੋ ਰਹੀਆਂ ਨੇ, ਕਿਸ ਤਰ੍ਹਾਂ ਦੀਆਂ ਬਿਮਾਰੀਆਂ ਜਿਹੜੀਆਂ ਉਹ ਵਧਣਗੀਆਂ, ਉਸ ਦੇ ਬਾਰੇ ਅੱਜ ਇੱਥੇ ਗੱਲਬਾਤ ਕੀਤੀ ਗਈ ਹੈ। ਸੋ ਪ੍ਰਿੰਸੀਪਲ ਗੁਰਦੀਪ ਸਿੰਘ ਜੀ ਪ੍ਰਿੰਸੀਪਲ ਗੁਰਦੀਪ ਸਿੰਘ ਜੀ ਇਸ ਵਕਤ ਮੇਰੇ ਨਾਲ ਨੇ, ਜੋ ਕਿ ਪ੍ਰਾਇਮਰੀ ਵਿੰਗ ਦੇ ਇੰਚਾਰਜ ਨੇ, ਔਰ ਨਾਲ ਹੀ ਉਹਨਾਂ ਦੇ ਅ, ਮੈਡਮ ਪ੍ਰਿੰਸੀਪਲ ਮੈਡਮ ਗੁਰਦੀਪ ਕੌਰ ਜੀ, ਜਿਹੜੇ ਕਿ ਸੀਨੀਅਰ ਵਿੰਗ ਦੇ ਇੰਚਾਰਜ ਨੇ, ਉਹਨਾਂ ਨਾਲ ਅੱਜ ਇਸ ਇਸ ਵਰਕਸ਼ਾਪ ਨੂੰ ਲੈ ਕੇ ਕਰਦੇ ਆਪਾਂ ਗੱਲਬਾਤ। ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਗੁਰਦੀਪ ਸਿੰਘ ਹੈ। ਮੈਂ ਹੈੱਡ ਐਚ ਟੀ ਸਰਕਾਰੀ ਐਲੀਮੈਂਟਰੀ ਸਕੂਲ ਮਾਜਰੀ ਅਕਾਲੀਆਂ ਵਿਖੇ ਤੈਨਾ- ਤੈਨਾਤ ਹਾਂ ਜੀ।
ਅੱਜ ਜਿਹੜੀ ਸ਼੍ਰੀ ਕਾਕਾ ਰਾਮ ਵਰਮਾ ਤੇ ਰਾਮ ਸ਼ਰਮਾ ਜੀ ਵੱਲੋਂ ਬੱਚਿਆਂ ਦੇ ਨਾਲ ਗੁਫ਼ਤਗੂ ਕੀਤੀ ਗਈ ਹੈ ਔਰ ਇਹ ਕਿੰਨੀ ਕੁ ਕਾਰਗਰ ਹੈ, ਔਰ ਜਿਸ ਤਰ੍ਹਾਂ ਦਾ ਇਹਨਾਂ ਦਿਨਾਂ ਵਿੱਚ ਪੰਜਾਬ ਵਿੱਚ ਫਲੱਡ ਦੀਆਂ ਸਮੱਸਿਆਵਾਂ, ਉਸ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ?
ਸਰ, ਜੇ ਤੁਹਾਨੂੰ ਪਤਾ ਹੀ ਹੈ ਕਿ ਫਲੱਡ ਜਿਹੜੇ ਆ ਅਲ- ਵੱਖ-ਵੱਖ ਇਲਾਕਿਆਂ 'ਚ ਬਹੁਤ ਆਏ ਨੇ, ਬਹੁਤ ਜ਼ਿਆਦਾ ਮਾਰਾਮਾਰੀ ਹੋਈ ਆ, ਜਾਨ ਮਾਲ ਦਾ ਵੀ ਬਹੁਤ ਨੁਕਸਾਨ ਹੋਇਆ। ਉਹਦੇ ਅ, ਸੰਬੰਧ ਦੇ ਵਿੱਚ ਅੱਜ ਇਹਨਾਂ ਨੇ ਬੜੀ ਵਧੀਆ ਬੱਚਿਆਂ ਨੂੰ ਟ੍ਰੇਨਿੰਗ ਦਿੱਤੀ ਹੈ ਵੀ ਕਿਵੇਂ ਅਸੀਂ ਮਤਲਬ ਹੜ੍ਹਾਂ ਦੀ ਮਾਰ ਹੇਠ ਆਏ ਤੇ ਜਿਹੜਾ ਪੋਲੂਟਡ ਪਾਣੀ, ਜਿਹੜਾ ਪ੍ਰਦੂਸ਼ਿਤ ਪਾਣੀ ਪੀਣਾ, ਉਹਨਾਂ ਤੋਂ ਅਸੀਂ ਕਿਵੇਂ ਬਚਣਾ, ਵੀ ਬਾਕੀ ਜਿਹੜੇ ਕ- ਜ਼ਹਿਰੀਲੇ ਜਾਨਵਰ ਬਾਹਰ ਆ ਰਹੇ ਨੇ ਉਹਨਾਂ ਤੋਂ ਕਿਵੇਂ ਬਚਣਾ। ਇਹ ਸਾਰਾ ਇਹਨਾਂ ਨੇ ਬੜੀ ਤਰ੍ਹਾਂ ਦਾ, ਅ, ਚੰਗੀ ਤਰ੍ਹਾਂ ਸਮਝਾਇਆ। ਬਾਕੀ ਰਾਮ ਸਰਨ ਟ੍ਰੈਫਿਕ ਇੰਚਾਰਜ ਵੀ ਸਾਡੇ ਕੋਲ ਆਏ ਨੇ, ਉਹਨਾਂ ਟ੍ਰੈਫਿਕ ਨਿਯਮਾਂ ਬਾਰੇ ਵੀ ਚੰਗੀ ਤਰ੍ਹਾਂ ਜਾਣਕਾਰੀ ਦਿੱਤੀ ਤੇ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਕਿ ਅੱਗੇ ਤੋਂ ਵੀ ਇਹਨਾਂ ਨੂੰ ਬੁਲਾ ਕੇ ਅਸੀਂ ਬੱਚਿਆਂ ਨੂੰ ਇਹ ਬਹੁਤ ਗੁਣ ਦੇ- ਦਿੰਦੇ ਰਵਾਂਗੇ। Thank you.
ਅੱਛਾ, ਅ, ਦੂਜੇ ਪਾਸੇ ਜੇ ਗੱਲ ਕਰੀਏ ਤੇ ਹੜ੍ਹ ਤੋਂ ਬਹੁਤ ਸਾਰੀਆਂ ਬਿਮਾਰੀਆਂ ਜਨਮ ਲੈਣਗੀਆਂ, ਮਰੇ ਹੋਏ ਪਸ਼ੂ ਆ, ਡੰਗਰ ਹੈ, ਖਤਰਨਾਕ ਜਾਨਵਰ ਹੈ, ਕੀ ਮਤਲਬ ਇਸ ਤਰ੍ਹਾਂ ਦੇ ਬਚਣ ਨਾਲ ਘਰ ਦੇ ਵਿੱਚ ਜਿਹੜਾ ਪਾਣੀ ਵਗੈਰਾ ਆਪਾਂ ਪੀਂਦੇ ਆ, ਬੋਇਲ ਕਰਕੇ ਪੀਣਾ ਚਾਹੀਦਾ ਜਾਂ ਕਿਸ ਤਰ੍ਹਾਂ ਉਹਨੂੰ ਇਸਤੇਮਾਲ ਕਰਨਾ ਚਾਹੀਦਾ?
ਸਰ, ਬਰਸਾਤਾਂ ਦੇ ਵਿੱਚ ਤਾਂ ਵੈਸੇ ਵੀ ਪਾਣੀ ਖਰਾਬ ਹੀ ਹੋ ਜਾਂਦਾ। ਤਕਰੀਬਨ ਆਪਾਂ ਨੂੰ ਬਰਸਾਤਾਂ ਦੇ ਸਮੇਂ ਤਾਂ ਪਾਣੀ ਉਬਾਲ ਕੇ ਹੀ ਪੀਣਾ ਚਾਹੀਦਾ, ਤਾਂ ਹੀ ਆਪਾਂ ਆਪਣੀ ਸਿਹਤ ਨੂੰ ਤੰਦਰੁਸਤ ਰੱਖ ਸਕਦੇ ਹਾਂ ਤੇ ਆਪਾਂ ਤੰਦਰੁਸਤ ਰਹਿ ਸਕਦੇ ਹਾਂ।
ਬਹੁਤ ਬਹੁਤ ਮਿਹਰਬਾਨੀ principal sir.
Thank you sir.
ਸੋ ਦੋਸਤੋ, ਮੈਂ ਦੱਸਣਾ ਚਾਹੁੰਦਾ ਕਿ ਸੀਨੀਅਰ ਵਿੰਗ ਦੇ ਇੰਚਾਰਜ ਮੈਡਮ ਗੁਰਦੀਪ ਕੌਰ ਜੀ ਪ੍ਰਿੰਸੀਪਲ ਇਸ ਵਕਤ ਮੇਰੇ ਨਾਲ ਹੈ, ਉਹਨਾਂ ਨਾਲ ਵੀ ਕਰਦੇ ਹਾਂ ਗੱਲਬਾਤ। ਪਹਿਲਾਂ ਤਾਂ ਤੁਸੀਂ ਸਕੂਲ ਦੇ ਵਿੱਚ ਇੰਨਾ ਵਧੀਆ ਇਸ ਛੋਟੇ ਜਿਹੇ ਕੈਂਪ ਨੂੰ ਆਰਗੇਨਾਈਜ਼ ਕੀਤਾ ਹੈ, ਤੁਸੀਂ ਮੁਬਾਰਕਬਾਦ ਦੇ ਪਾਤਰ ਹੋ। ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਇਹ ਜੀ ਸਕੂਲ ਦੇਖੋ, ਇਹ ਸਰ ਮਿਡਲ ਪ੍ਰਾਇਮਰੀ ਦੇ ਇੰਚਾਰਜ ਨੇ, ਮੈਂ ਮਿਡਲ 'ਚ ਇੰਚਾਰਜ ਆ। ਜਦੋਂ ਕੋਈ ਸਕੂਲ ਦਾ ਇੰਚਾਰਜ ਹੁੰਦਾ, ਉਹਦੀ ਡਿਊਟੀ ਬਣ ਜਾਂਦੀ ਹੈ ਵੀ ਆਪਣੇ ਸਕੂਲ ਨੂੰ ਸਾਫ਼ ਸੁਥਰਾ ਰੱਖੇ। ਜਦੋਂ ਸਕੂਲ ਸਾਫ਼ ਸੁਥਰਾ ਹੋਊਗਾ, ਅੱਛਾ ਮਾਹੌਲ ਮਿ- ਬੱਚਿਆਂ ਨੂੰ ਮਿਲੂਗਾ, ਫਿਰ ਉਹਨਾਂ ਦਾ ਮਨ ਲੱਗੂਗਾ ਪੜ੍ਹਨ ਦੇ ਵਿੱਚ। ਇਹ ਜ਼ਰੂਰੀ ਆ, ਮਤਲਬ ਅੱਛੇ ਮਾਹੌਲ ਦੇ ਵਿੱਚ ਹੀ ਵਧੀਆ ਬੱਚੇ ਪੜ੍ਹ ਸਕਦੇ ਨੇ।
ਅੱਜ ਦੀ ਵਰਕਸ਼ਾਪ ਦੇ ਵਿੱਚ ਕਿਹੜੀਆਂ ਉਹ ਅਹਿਮ ਗੱਲਾਂ ਬੱਚਿਆਂ ਦੇ ਨਾਲ ਸ਼ੇਅਰ ਕੀਤੀਆਂ ਗਈਆਂ ਨੇ ਜਿਸ ਤੋਂ ਫਾਇਦਾ ਲੈ ਕੇ ਬੱਚੇ ਬਿਮਾਰੀਆਂ ਤੋਂ ਰਹਿਤ ਹੋ ਸਕਦੇ ਨੇ।
ਹਾਂਜੀ
ਔਰ ਜਿਹੜੀ ਟ੍ਰੈਫਿਕ ਹੈ, ਕੁਝ ਇੱਕ ਬੱਚਿਆਂ ਦੇ ਲਾਇਸੈਂਸ ਨਹੀਂ ਬਣੇ, ਉਹ ਮੋਟਰਸਾਈਕਲ ਚਲਾ ਰਹੇ ਨੇ, ਸਕੂਟਰ ਚਲਾ ਰਹੇ ਨੇ, ਕੀ ਇਹਨਾਂ ਗੱਲਾਂ ਬਾਤਾਂ ਦਾ ਬੱਚਿਆਂ ਤੇ ਪ੍ਰਭਾਵ ਪਏਗਾ?
ਹਾਂਜੀ ਹਾਂਜੀ, ਬਹੁਤ ਵਧੀਆ ਗੱਲ ਹੈ ਜੇ ਸਮੇਂ-ਸਮੇਂ ਬੱਚਿਆਂ ਨੂੰ ਜਾਣਕਾਰੀ ਦੀ ਮਿਲੀ ਜਾਵੇ। ਜਿਵੇਂ ਅੱਜ ਹੈਜੇ ਬਾਰੇ ਦੱਸਿਆ, ਡੇਂਗੂ ਬਾਰੇ ਦੱਸਿਆ, ਬੱਚੇ ਉਹਨਾਂ ਚੀਜ਼ਾਂ ਤੋਂ ਬਚਣ ਲਈ ਆਪਣੇ ਘਰ ਵੀ ਜਾ ਕੇ ਗੱਲ ਕਰਨਗੇ ਤਾਂ ਬੱਚੇ ਨਾ ਬਿਮਾਰੀਆਂ ਤੋਂ ਬਚਣਗੇ। ਜਿਵੇਂ ਅਕਸਰ ਪਿੰਡਾਂ 'ਚ ਬੱਚੇ ਸਕੂਟਰ ਮੋਟਰਸਾਈਕਲ ਚਲਾਉਂਦੇ ਨੇ, ਉਹਦੇ ਬਾਰੇ ਵੀ ਦੱਸਿਆ ਗਿਆ, ਕਿਵੇਂ ਬੱਚਿਆਂ ਨੂੰ ਮਤਲਬ ਕਿਡਨੈਪ ਕੀਤਾ ਜਾਂਦਾ, ਅਕਸਰ ਬੱਚੇ ਸਕੂਟਰ ਮੋਟਰਸਾਈਕਲ ਤੇ ਚੜ੍ਹ ਕੇ ਆ ਜਾਂਦੇ ਨੇ। ਇਹਨਾਂ ਗੱਲਾਂ ਦਾ ਬੱਚਿਆਂ ਨੂੰ ਬਹੁਤ ਫਾਇਦਾ ਹੋਊ, ਉਹ ਥੋੜ੍ਹੇ ਅਵੇਅਰ ਹੋਣਗੇ ਵੀ ਸਾਨੂੰ ਕੋਈ ਕਿਡਨੈਪ ਨਾ ਕਰ ਲਵੇ ਜਾਂ ਸਾਨੂੰ ਹੈਜੇ ਵਰਗੀ ਕੋਈ ਬਿਮਾਰੀ ਨਾ ਲੱਗ ਜਾਵੇ, ਡੇਂਗੂ ਤੋਂ ਅਸੀਂ ਕਿਵੇਂ ਬਚਣਾ। ਉਹ ਘਰ ਜਾ ਕੇ ਜਿੱਥੇ ਪਾਣੀ ਖੜਿਆ ਹੋਊ, ਜਿਵੇਂ ਰਾਮ ਕਾਕਾ ਰਾਮ ਵਰਮਾ ਜੀ ਨੇ ਦੱਸਿਆ ਵੀ ਉੱਥੇ ਤੇਲ, ਸਰ੍ਹੋਂ ਦਾ ਤੇਲ ਪਾ ਦਿਓ।
ਸ਼ਰਮਾ,
ਸੋ ਇਹਨਾਂ ਚੀਜ਼ਾਂ ਦਾ ਸਾਰੀਆਂ ਦਾ ਬੱਚਿਆਂ ਨੂੰ ਬਹੁਤ ਫਾਇਦਾ ਹੋਊਗਾ।
ਮਿਹਰਬਾਨੀ ਮੈਡਮ, ਤੁਸੀਂ POSU-NAMA channel ਨਾਲ ਗੱਲਬਾਤ ਕੀਤੀ।
Thank you.
ਔਰ ਦੋਸਤੋ, ਮੈਂ ਦੱਸਦਾ ਕਿ ਪੂਰੇ ਦਾ ਪੂਰਾ ਜਿਹੜਾ ਅੱਜ ਦਾ ਇਵੈਂਟ ਹੈ, ਇਹ POSU-NAMA ਚੈਨਲ ਜਿਹੜਾ ਤੁਹਾਡਾ ਆਪਣਾ ਚੈਨਲ ਹੈ, ਔਰ ਮੇਰੀ ਹਮੇਸ਼ਾ ਤੋਂ ਇਹ ਕੋਸ਼ਿਸ਼ ਰਹੀ ਹੈ ਕਿ ਉਹੋ ਹੀ ਕੰਮ ਕੀਤਾ ਜਾਵੇ ਜੋ ਹਰ ਇੱਕ ਨੂੰ ਚੰਗਾ ਲੱਗੇ। ਮੇਰੇ ਮੇਰਾ ਮੇਰਾ ਇੰਟਰਸਟ ਹੈ ਇਸ ਚੀਜ਼ ਦੇ ਵਿੱਚ ਕਿ ਬੱਚਿਆਂ ਨੂੰ ਜੇ ਗਾਈਡੈਂਸ ਵਧੀਆ ਮਿਲੇ, ਇੱਕ ਟੀਚਰ ਵਧੀਆ ਮਿਲੇ, ਕਿਉਂਕਿ ਅਰਿਸਟੋਟਲ ਦੀ ਇੱਕ ਕੋਟੇਸ਼ਨ ਹੈ ਕਿ child is the father of man, ਕਿਉਂਕਿ ਅਸੀਂ ਬੱਚਿਆਂ ਤੋਂ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਸਿੱਖਦੇ ਹਾਂ। ਸੋ ਮਾਜਰੀ ਅਕਾਲੀਆਂ ਦੇ ਸਰਕਾਰੀ ਤੇ ਐਲੀਮੈਂਟਰੀ ਸਕੂਲ ਦੇ ਵਿੱਚ ਅਸੀਂ ਮੌਜੂਦ ਹਾਂ। ਮੈਡਮ ਨਵਦੀਪ ਕੌਰ ਜੀ ਇਸ ਵਕਤ ਮੇਰੇ ਨਾਲ ਨੇ। ਨਵਦੀਪ ਜੀ, ਅੱਜ ਇਹ ਜਿਹੜਾ ਫੰਕਸ਼ਨ ਇਸ ਸਕੂਲ ਦੇ ਵਿੱਚ ਆਰਗੇਨਾਈਜ਼ ਕੀਤਾ ਗਿਆ, ਬੱਚਿਆਂ ਨੂੰ ਮੋਟੀਵੇਟ ਕੀਤਾ ਗਿਆ, ਇਹਦੇ ਬਾਰੇ ਕੀ ਵਿਚਾਰ ਨੇ ਤੁਹਾਡੇ?
ਸਰ, ਇਹ ਬਹੁਤ ਵਧੀਆ ਬੱਚਿਆਂ ਲਈ ਉਪਰਾਲਾ ਸੀਗਾ।
ਜੀ,
ਇਹਦੇ ਨਾਲ ਬੱਚਿਆਂ ਨੂੰ ਨੌਲੇਜ ਮਿਲਦੀ ਹੈ। I think time to time ਬੱਚਿਆਂ ਨੂੰ ਇਹ ਚੀਜ਼ਾਂ ਡਿਸਕਸ ਕਰਨੀਆਂ ਜ਼ਰੂਰੀ ਨੇ।
ਜ਼ਰੂਰੀ ਨੇ।
ਦੇਖੋ, ਸਕੂਲ ਦੇ ਵਿੱਚ ਅਸੀਂ ਐਜੂਕੇਸ਼ਨ ਤੇ ਪੂਰਾ ਜ਼ੋਰ ਦਿੰਦੇ ਹਾਂ, ਬਟ ਜਿਹੜੀਆਂ ਬੇਸਿਕ ਚੀਜ਼ਾਂ ਨੇ ਉਹ ਕਈ ਵਾਰ ਅੱਖੋਂ ਉਹਲੇ ਰਹਿ ਜਾਂਦੀਆਂ ਨੇ, ਜਿਨ੍ਹਾਂ ਬਾਰੇ ਉਹਨਾਂ ਨੂੰ ਨੌਲੇਜ ਹੋਣੀ ਜ਼ਰੂਰੀ ਹੈ।
ਹੂੰ ਹਾਂ ਜੀ।
ਚਾਹੇ ਉਹਨਾਂ ਦਾ ਖਾਣ ਪੀਣ ਹੈ, ਚਾਹੇ ਉਹਨਾਂ ਦਾ ਬਿਹੇਵੀਅਰ ਹੈ, ਚਾਹੇ ਉਹਨਾਂ ਦੇ ਘਰਾਂ ਦੇ ਰਿਸ਼ਤੇ ਨੇ, ਉਹ ਚੀਜ਼ਾਂ ਬੱਚਿਆਂ ਨੂੰ ਸਮਝਾਉਣ ਦੇ ਲਈ ਇੱਦਾਂ ਦੀਆਂ ਚੀਜ਼ਾਂ ਹੋਣੀਆਂ ਬਹੁਤ ਜ਼ਰੂਰੀ ਨੇ। ਤੇ
ਹੁਣ ਸਭ ਤੋਂ ਵਧੀਆ ਗੱਲ ਤੁਸੀਂ ਦੱਸੀ ਹੈ ਕਿ ਜਿਹੜੀਆਂ ਚੀਜ਼ਾਂ ਉਗਾਈਆਂ ਜਾਂਦੀਆਂ ਉਹ ਬੱਚਿਆਂ ਲਈ ਲਾਭਦਾਇਕ ਹੈ। ਜਿਹੜੀਆਂ ਚੀਜ਼ਾਂ ਹੁਣ ਆਪਾਂ ਮਤਲਬ ਕਿਸੇ ਬ੍ਰੈਡ ਨੂੰ ਉਗਾ ਤਾਂ ਨਹੀਂ ਸਕਦੇ ਹੈਗੇ, ਉਸ ਬਾਰੇ ਕਨਸੈਪਟ ਕਲੀਅਰ ਕਰੋ ਵੀ ਕਿਸ ਤਰ੍ਹਾਂ ਇਹ ਬਹੁਤ ਵਧੀਆ ਗੱਲਬਾਤ ਹੈ।
ਹਾਂਜੀ ਸਰ, ਇਹ ਬੱਚਿਆਂ ਨੂੰ ਸਮਝਾਉਣ ਦੇ ਲਈ ਵੀ ਕਿਹੜੀ ਚੀਜ਼ ਹੈਲਦੀ ਹੈ, ਕਿਹੜੀ ਚੀਜ਼ ਅਨਹੈਲਦੀ ਹੈ, ਉਹਦੇ ਲਈ ਇਹ ਬੜਾ ਸੌਖਾ ਜਿਹਾ ਤਰੀਕਾ ਹੈ, ਕਿਉਂਕਿ ਅਦਰਵਾਈਜ਼ ਬੱਚੇ ਨਹੀਂ ਅ, ਸਮਝ ਸਕਦੇ।
ਹੂੰ ਜੀ।
ਤੁਸੀਂ ਉਂਝ ਕਹੋਗੇ ਵੀ ਇਹ ਹੈਲਦੀ ਹੈ ਬੇਟੇ ਨਾ ਖਾਓ, ਇਹ ਖਾ ਲਓ, ਇਹ ਅਨਹੈਲਦੀ ਹੈ ਨਾ ਖਾਓ, ਉਹ ਨਹੀਂ ਸਮਝ ਪਾਣਗੇ। ਜੇਕਰ ਅਸੀਂ ਉਹਨਾਂ 'ਚ ਇਹ ਕਨਸੈਪਟ ਪਾ ਦਿੰਦੇ ਹਾਂ ਵੀ ਬੇਟੇ ਜਿਹੜੀ ਚੀਜ਼ ਉੱਗ ਸਕਦੀ ਹੈ, ਕਣਕ ਹੈ ਅਸੀਂ ਉਗਾ ਸਕਦੇ ਹਾਂ, ਉਹਦੇ ਦਾਣੇ ਬੀਜਾਂਗੇ ਉੱਗ ਜਾਏਗੀ, ਅ, ਅੰਬ ਦੀ ਗੁਠਲੀ ਹੈ ਉਹਨੂੰ ਬੀਜਾਂਗੇ ਉਹ ਉੱਗੇਗੀ, ਗੰਨਾ ਹੈ ਗੰਨੇ ਦਾ ਤੁਸੀਂ ਪੋਰੀ ਦੱਬ ਦੋਗੇ ਮਿੱਟੀ 'ਚ ਉੱਗ ਜਾਏਗੀ, that means ਉਹ ਹੈਲਦੀ ਹੈ ਕਿਉਂਕਿ ਉਹ ਪੁੰਗਰ ਸਕ ਰਹੀ ਹੈ।
ਹੂੰ ਹੂੰ ਜੀ, ਬਿਲਕੁਲ।
ਤੇ ਜਿਹੜੀ ਚੀਜ਼ ਜਿਵੇਂ ਬੱਚੇ ਕੁਰਕੁਰੇ ਖਾਂਦੇ ਆ, ਟੌਫੀਆਂ ਖਾਂਦੇ ਆ, ਚੋਕਲੇਟਸ ਖਾਂਦੇ ਆ, ਉਹਨਾਂ ਨੂੰ ਬੱਚਿਆਂ ਨੂੰ ਤੁਸੀਂ ਐਕਸਪੈਰੀਮੈਂਟ ਵੀ ਕਰਕੇ ਦਿਖਾ ਸਕਦੇ ਹੋ ਵੀ ਬੇਟਾ ਇੱਦਾਂ ਕਰੋ, ਇਹਨੂੰ ਗਮਲੇ 'ਚ ਰੱਖੋ, ਕੀ ਇਹ ਚੀਜ਼ ਉੱਗ ਰਹੀ ਹੈ?
ਇਹ ਨਹੀਂ ਉੱਗ ਰਹੀ, it means ਇਹ ਅਨਹੈਲਦੀ ਹੈ, ਉਹਦੇ ਵਿੱਚ ਲਾਈਫ ਨਹੀਂ ਹੈ।
ਹੂੰ
ਜਿਹੜੀ ਚੀਜ਼ ਉੱਗ ਸਕਦੀ ਹੈ, ਉਹਦੇ ਵਿੱਚ ਲਾਈਫ ਹੈ, ਤਾਂ ਉਹ ਸਾਡੇ ਸਰੀਰ ਲਈ ਪੋਸ਼ਕ ਹੈ, ਉਹ ਸਾਨੂੰ ਵੀ ਅੱਛੀ ਉਹ ਦੇਗੀ, ਮਿਨਰਲਸ ਦੇਗੀ।
ਬਿਲਕੁਲ ਬਿਲਕੁਲ।
ਅਦਰਵਾਈਜ਼ ਜਿਹੜੀ ਚੀਜ਼ ਨਹੀਂ ਉੱਗ ਸਕਦੀ, ਉਹ ਸਾਡੇ ਲਈ ਕਿਸੇ ਕੰਮ ਦੀ ਨਹੀਂ ਹੈ।
ਅੱਜ ਫੰਕਸ਼ਨ ਦੇ ਵਿੱਚ ਬੱਚੇ ਜਿਹੜੇ ਕਿ ਅਹ, ਉਮ- ਉਮਰ ਨਹੀਂ ਹੋਈ ਲੇਕਿਨ ਫਿਰ ਵੀ ਬਾਈਕ ਲਈ ਫਿਰਦੇ ਆ, ਔਰ ਆਉਣ ਵਾਲੇ ਦਿਨਾਂ ਵਿੱਚ ਪੇਰੈਂਟਸ ਲਈ ਬੜਾ ਖਤਰਨਾਕ ਹੁੰਦਾ ਹੈ ਜਦੋਂ ਪੇਰੈਂਟਸ ਜੇ ਰੋਕਦੇ ਆ ਤਾਂ ਬੱਚੇ ਰੁਕਦੇ ਨਹੀਂ। ਬੜੀ ਪ੍ਰੋਬਲਮ ਚੱਲ ਰਹੀ ਹੈ ਇਹਨਾਂ ਦਿਨਾਂ ਵਿੱਚ ਪੇਰੈਂਟਸ ਔਰ ਬੱਚਿਆਂ ਦੇ ਵਿੱਚ। ਲੇਕਿਨ ਮਾਨਯੋਗ ਰਾਮ ਸ਼ਰਨ ਜੀ ਜਿਹੜੇ ਕਿ ਏਐਸਆਈ ਹੈ, ਉਹਨਾਂ ਦੀ ਡਿਊਟੀ ਲੱਗੀ ਹੈ, ਉਹਨਾਂ ਵੱਲੋਂ ਜੋ ਕਿਹਾ ਗਿਆ ਉਹਦੇ ਬਾਰੇ ਤੁਹਾਡੇ ਕੀ ਵਿਚਾਰ?
ਸਰ, ਬਹੁਤ ਅੱਛੀਆਂ ਗੱਲਾਂ ਸਰ ਨੇ ਦੱਸੀਆਂ ਨੇ, ਬੱਚਿਆਂ ਨੂੰ ਸਮਝਾਈਆਂ ਨੇ ਅਤੇ ਬੱਚੇ ਫੋਲੋ ਵੀ ਕਰਨਗੇ, ਕਿਉਂਕਿ ਬੱਚੇ ਜਦੋਂ ਸੁਣਦੇ ਨੇ ਨਾ, ਉਹੀ ਕੁਝ ਸਿੱਖਦੇ ਨੇ।
ਸਿੱਖਦੇ ਨੇ।
ਤੇ ਜਿਹੜੀ ਗੱਲ ਇਹ ਹੈਗੀ ਹੈ ਵੀ ਬੱਚੇ ਬਾਈਕ ਚਲਾਉਂਦੇ ਆ ਇਹ ਉਹ, I think ਉੱਥੇ ਥੋੜੀ ਜਿਹੀ ਕਮੀ ਪੇਰੈਂਟਸ ਦੀ ਹੈ।
ਹੂੰ
ਪੇਰੈਂਟਸ ਨੂੰ ਥੋੜਾ ਜਿਹਾ ਆਪਣੇ ਲੈਵਲ ਤੇ, ਕਿਉਂਕਿ ਇੱਕ ਤਾਂ ਬੱਚੇ ਅੱਜਕੱਲ ਇੱਕ ਇੱਕ ਦੋ ਦੋ ਨੇ, ਤਾਂ ਪੇਰੈਂਟਸ ਲਈ ਬਹੁਤ ਲਾਡਲੇ ਹੋ ਗਏ ਤੇ ਅਵੇਲਿਟੀ ਹਰੇਕ ਚੀਜ਼ ਦੀ ਜ਼ਿਆਦਾ ਹੋ ਗਈ ਵੀ ਸਾਡੇ ਨੁਕਸਾਨ ਕਰ ਦਿੰਦੇ।
ਸਭ ਤੋਂ ਵੱਡੀ ਗੱਲ ਹੈ। ਹੂੰ ਲੇਕਿਨ ਲਾਡਲੇਪਨ ਵਿੱਚ ਉਹਨਾਂ ਦਾ ਭਵਿੱਖ ਤਾਂ ਤਬਾਹ ਹੋ ਰਿਹਾ ਨਾ।
ਬਿਲਕੁਲ ਜੀ, ਨੁਕਸਾਨ ਕਰ ਦਿੰਦੇ। ਇੱਕ ਉਹ ਹੈ, ਥੋੜੇ ਦਿਨ ਪਹਿਲਾਂ ਇੱਕ ਮੈਸੇਜ ਮੈਂ ਪੜਿਆ ਸੀ, ਕਹਿੰਦਾ ਵੀ ਜੇ ਤੁਸੀਂ ਅੱਜ ਟੀਚਰਸ ਤੋਂ ਦੋ ਮਤਲਬ ਝਿੜਕਾਂ ਸਹਿ ਲਓਗੇ ਨਾ, ਤਾਂ ਤੁਹਾਨੂੰ ਆਉਣ ਵਾਲੇ ਫਿਊਚਰ 'ਚ ਥਾਣੇ ਦੇ ਚੱਕਰ ਨਹੀਂ ਲਗਾਣੇ ਪੈਣਗੇ।
ਹੂੰ ਲਾਉਣੇ ਪੈਣਗੇ।
ਔਰ ਇਹ ਗੱਲ ਹੈ, ਇਸੇ ਤਰ੍ਹਾਂ ਅਗਰ ਪੇਰੈਂਟਸ ਬੱਚਿਆਂ ਨੂੰ ਥੋੜਾ ਜਿਹਾ ਕੰਟਰੋਲ ਘਰੇ ਹੀ ਕਰਕੇ ਰੱਖਣ ਵੀ ਇਹ ਚੀਜ਼ ਅਸੀਂ ਤੁਹਾਨੂੰ ਨਹੀਂ ਦੇਣੀ। ਮੇਰਾ ਆਪਣਾ ਬੱਚਾ ਟੈਂਥ ਹੈ, ਟੈਂਥ 'ਚ ਹੈ, ਉਹਦੇ ਨਾਲ ਦੇ ਬੱਚੇ ਕੋਲ ਫੋਨਸ ਹੈਗੇ ਆ, ਤੇ ਅਸੀਂ ਉਹਨੂੰ ਸਟ੍ਰਿਕਟਲੀ ਉਹ ਕੀਤਾ ਵੀ ਬੇਟੇ, ਫੋਨ ਤਾਂ ਤੈਨੂੰ ਮਿਲਣਾ ਨਹੀਂ, ਗ੍ਰੈਜੂਏਸ਼ਨ ਦੇ ਵਿੱਚ ਵੀ ਅਸੀਂ ਦੇਖਾਂਗੇ ਵੀ ਤੈਨੂੰ ਲੈ ਕੇ ਦੇਣਾ ਜਾਂ ਨਹੀਂ ਦੇਣਾ।
ਹੂੰ ਹੂੰ ਜ਼ਰੂਰਤ ਹੈ ਜਾਂ ਨਹੀਂ?
ਅਸੀਂ ਬੱਚੇ ਨੂੰ ਇਹ ਵੀ ਸਮਝਾ ਰਹੇ ਵੀ ਬੇਟਾ ਦੇਖੋ, ਜਿਹੜੀ ਚੀਜ਼ ਅਸੀਂ ਤੁਹਾਨੂੰ ਮਨਾ ਕਰ ਰਹੇ ਹਾਂ, it means ਉਹ ਤੁਹਾਡੇ ਲਈ ਅੱਛੀ ਨਹੀਂ ਹੈ। ਤਾਂ ਪੇਰੈਂਟਸ ਲਈ ਜ਼ਰੂਰੀ ਨਹੀਂ ਹੈ ਵੀ ਉਹ ਤੁਸੀਂ ਚੀਜ਼ ਤੁਸੀਂ ਗੁੱਸੇ ਨਾਲ ਸਮਝਾਣੀ ਹੈ।
ਨਹੀਂ ਹੈ, ਸਹੀ
ਉਹ ਬੱਚੇ ਨਾਲ ਬੈਠੋ, ਉਹਦੇ ਨਾਲ ਗੱਲ ਕਰੋ, ਉਹਨੂੰ ਘਰ ਦੇ ਹਾਲਾਤਾਂ ਬਾਰੇ ਵੀ ਜਾਣੂ ਕਰੋ। ਏਟਥ ਤੋਂ ਟੈਂਥ ਤੱਕ ਦੇ ਬੱਚੇ ਜਿਹੜੇ ਹੈ ਵਿਗੜਦੇ ਵੀ ਬਹੁਤ ਛੇਤੀ ਨੇ, ਬਟ ਜੇ ਉਹਨਾਂ ਨੂੰ ਕੋਈ ਸਮਝਾਉਣ ਵਾਲਾ ਮਿਲ ਜੇ ਤਾਂ ਉਹ ਛੇਤੀ ਸਮਝ ਵੀ ਜਾਂਦੇ ਨੇ।
ਜੀ, ਸਮਝ ਵੀ ਛੇਤੀ ਹੈ।
ਤੇ ਪੇਰੈਂਟਸ ਉਹਨਾਂ ਚੀਜ਼ਾਂ ਨੂੰ, ਹਾਲਾਤਾਂ ਤੋਂ ਵੀ ਉਹਨਾਂ ਨੂੰ ਰਿਅਲਾਈਜ਼ ਕਰਾਓ। ਸੈਕੰਡਲੀ, ਉਹਨਾਂ ਨੂੰ ਮੋਟੀਵੇਟ ਕਰੋ ਵੀ ਬੇਟੇ, ਆਪਣੀ ਲਾਈਫ ਨੂੰ ਅੱਗੇ ਵਧਾਉਣ ਲਈ ਇਹ ਤੁਹਾਡੇ ਡਿਸਟਰੈਕਟ ਨੇ, ਇਹਨਾਂ ਚੀਜ਼ਾਂ ਤੋਂ ਪਰੇ ਰਹੋ ਤੇ ਆਪਣੀ ਲਾਈਫ ਨੂੰ ਸੁਧਾਰਨ ਲਈ ਅੱਛੀਆਂ ਚੀਜ਼ਾਂ ਵੱਲ ਜਾਓ।
ਸ਼ੁਕਰੀਆ ਨਵਜੀ ਜੀ, ਬਹੁਤ ਬਹੁਤ ਮਿਹਰਬਾਨੀ। ਸੋ ਦੋਸਤੋ, ਬਹੁਤ ਵਧੀਆ ਕੰਮ ਕੰਮ ਦੀਆਂ ਗੱਲਾਂ ਦੱਸੀਆਂ ਟੀਚਰ ਨੇ, ਔਰ ਇਸ ਤਰ੍ਹਾਂ ਦੇ ਜਿਹੜੇ ਟੀਚਰ ਹੈ ਉਹਨਾਂ ਦੀ ਜ਼ਰੂਰਤ ਹੈ ਅੱਜ ਬੱਚਿਆਂ ਦੇ ਭਵਿੱਖ ਬਣਾਉਣ ਵਾਸਤੇ। ਸੋ ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, POSU-NAMA ਚੈਨਲ ਲਈ ਮਾਜਰੀ ਅਕਾਲੀਆਂ।